ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੂਜਾ ਅਸਥਾਨਾਂ ਅਤੇ ਸਕੂਲਾਂ ਦੇ ਬਾਹਰ ਧਰਨੇ ਵਿਰੁੱਧ ਨਵੇਂ ਕਾਨੂੰਨ, ਮੰਤਰੀ ਸੇਨ ਫਰੇਜ਼ਰ ਨੇ ਕਿਹਾ ਲਿਬਰਲ ਸਰਕਾਰ ਨਵੇਂ ਅਪਰਾਧਿਕ ਪ੍ਰਬੰਧਾਂ ਦੀਆਂ ਯੋਜਨਾਵਾਂ ਨਾਲ ਅੱਗੇ ਵਧੇਗੀ। ਪੋਸਟ ਗ੍ਰੈਜੂਏਟ Work Permit ਲਈ ਕੋਰਸ ਸੂਚੀ ਅਪਡੇਟ, ਸੂਚੀ 'ਚ ਖੇਤੀਬਾੜੀ, ਸਿਹਤ, ਤਕਨਾਲੋਜੀ, ਟਰਾਂਸਪੋਰਟ ਵਰਗੇ ਖੇਤਰ। ਅਪ੍ਰੈਲ ਦੌਰਾਨ Canada ਦੀ ਜੀਡੀਪੀ 'ਚ ਨਿਘਾਰ, ਨਿਰਮਾਣ ਸੈਕਟਰ 'ਚ ਦਰਜ ਕੀਤੀ ਗਈ ਗਿਰਾਵਟ। ਲਿਟਨ ਨੇੜੇ ਜੰਗਲੀ ਅੱਗ ਕਾਰਨ ਬਲੂ ਸਕਾਈ ਕੰਟਰੀ 'ਚ ਸਥਾਨਕ ਐਮਰਜੈਂਸੀ ਦਾ ਐਲਾਨ, ਸਪੈਂਸਰ ਰੋਡ ਸਾਊਥ ਤੇ ਮੌਜੂਦ ਦੋ ਪ੍ਰਾਪਰਟੀਆਂ ਲਈ ਤੁਰੰਤ ਇਵੈਕੂਏਸ਼ਨ ਆਰਡਰ ਜਾਰੀ। Canada ਦੇ ਕਾਨੂੰਨ ਮੰਤਰੀ Sean Fraser ਦਾ ਕਹਿਣਾ ਹੈ ਕਿ ਲਿਬਰਲ ਸਰਕਾਰ ਪੂਜਾ ਸਥਾਨਾਂ, ਸਕੂਲਾਂ ਅਤੇ ਕਮਿਊਨਿਟੀ ਸੈਂਟਰਾਂ ਤੱਕ ਪਹੁੰਚ ਰੋਕਣ ਵਿਰੁੱਧ ਨਵੇਂ ਅਪਰਾਧਿਕ ਪ੍ਰਬੰਧਾਂ ਦੀਆਂ ਯੋਜਨਾਵਾਂ ਨਾਲ ਅੱਗੇ ਵਧੇਗੀ। ਹਾਲ ਹੀ 'ਚ ਸੰਘੀ ਚੋਣਾਂ ਮੁਹਿੰਮ ਦੌਰਾਨ ਵਾਅਦੇ ਕੀਤੇ ਗਏ ਸਨ ਕਿ ਇਹਨਾਂ ਸਥਾਨਾਂ ਤੇ ਸਮਾਗਮਾਂ 'ਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਜਾਣਬੁੱਝ ਕੇ ਡਰਾਉਣ ਜਾਂ ਧਮਕਾਉਣ ਦਾ ਇੱਕ ਅਪਰਾਧਿਕ ਕਾਨੂੰਨ ਵੀ ਬਣਾਉਣਗੇ। ਮੰਤਰੀ ਦਾ ਇਹ ਬਿਆਨ ਉਦੋਂ ਆਇਆ ਜਦੋਂ ਸਿਵਲ ਲਿਬਰਟੇਰੀਅਨ ਅਜਿਹੇ ਵਿਵਹਾਰ ਨੂੰ ਰੋਕਣ ਅਤੇ ਪ੍ਰਗਟਾਵੇ ਦੀ ਆਜ਼ਾਦੀ ਅਤੇ ਇਕੱਠ ਦੀ ਉਲੰਘਣਾ ਕਰਨ ਵਾਲੇ ਨਵੇਂ ਉਪਾਵਾਂ ਦੇ ਵਿਚਾਰ ਦੇ ਵਿਰੁੱਧ ਮੌਜੂਦਾ ਪ੍ਰਬੰਧਾਂ ਵੱਲ ਇਸ਼ਾਰਾ ਕਰਦੇ ਨੇ। ਜਨਤਕ ਵਿਰੋਧ ਪ੍ਰਦਰਸ਼ਨਾਂ ਨੂੰ ਲੈ ਕੇ ਕੈਨੇਡੀਅਨ ਭਾਈਚਾਰਿਆਂ 'ਚ ਤਣਾਅ ਵਧਿਆ ਏ। ਬਹੁਤ ਸਾਰੇ ਮੱਧ ਪੂਰਬ 'ਚ ਚੱਲ ਰਹੀ ਦੁਸ਼ਮਣੀ ਕਾਰਨ ਹੋਏ ਨੇ। ਕਈ ਕੈਨੇਡੀਅਨ ਨਗਰ ਪਾਲਿਕਾਵਾਂ ਨੇ ਹਾਲ ਹੀ 'ਚ ਬਬਲ ਜ਼ੋਨ ਨੂੰ ਲਾਜ਼ਮੀ ਬਣਾਉਣ ਲਈ ਕਦਮ ਚੁੱਕੇ ਹਨ, ਜੋ ਧਾਰਮਿਕ ਸੰਸਥਾਵਾਂ, ਸਕੂਲਾਂ ਅਤੇ ਚਾਈਲਡ ਕੇਅਰ ਸੈਂਟਰਾਂ ਵਰਗੀਆਂ ਥਾਵਾਂ ਦੇ ਨੇੜੇ ਵਿਰੋਧ ਗਤੀਵਿਧੀਆਂ ਨੂੰ ਸੀਮਤ ਕਰਦੇ ਨੇ। Canada ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਬਾਅਦ ਮਿਲਣ ਵਾਲੇ ਪੋਸਟ ਗ੍ਰੈਜੂਏਟ Work Permit ਲਈ ਯੋਗ ਕੋਰਸਾਂ ਅਤੇ ਖੇਤਰਾਂ ਦੀ ਸੂਚੀ ਨੂੰ ਅਪਡੇਟ ਕੀਤਾ ਹੈ। ਇਹ ਨਵੇਂ ਨਿਯਮ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਸਟੱਡੀ ਪਰਮਿਟ ਲਈ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਤੇ ਲਾਗੂ ਹੋਣਗੇ। ਅਕਤੂਬਰ ਦੋ ਹਜ਼ਾਰ ਚੌਵੀ 'ਚ ਕੈਨੇਡੀਅਨ immigration ਮੰਤਰਾਲੇ ਨੇ ਐਲਾਨ ਕੀਤਾ ਸੀ ਕਿ ਹੁਣ ਸਾਰੇ course post graduate work permit ਲਈ ਯੋਗ ਨਹੀਂ ਹੋਣਗੇ। ਅਪਡੇਟ ਸੂਚੀ 'ਚ ਖੇਤੀਬਾੜੀ, ਸਿਹਤ, ਵਿਗਿਆਨ, ਤਕਨਾਲੋਜੀ, ਇੰਜੀਨੀਅਰਿੰਗ, ਬਿਜ਼ਨਸ ਅਤੇ ਟਰਾਂਸਪੋਰਟ ਵਰਗੇ ਖੇਤਰ ਸ਼ਾਮਲ ਨੇ। ਮੰਤਰਾਲੇ ਨੇ ਇਹ ਕਦਮ ਕੁਝ ਖੇਤਰਾਂ 'ਚ ਕਾਮਿਆਂ ਦੀ ਘਾਟ ਨੂੰ ਪੂਰਾ ਕਰਨ ਲਈ ਚੁੱਕਿਆ ਹੈ। ਅਪਡੇਟ ਸੂਚੀ ਦੇ ਵਿੱਚ ਇੱਕ ਸੌ ਅਠੱਤਰ ਖੇਤਰ ਹਟਾਏ ਗਏ ਨੇ, ਜਦਕਿ ਇੱਕ ਸੌ ਉੱਨੀ ਨਵੇਂ ਖੇਤਰ ਜੋੜੇ ਗਏ ਨੇ, ਜਿਸ ਨਾਲ ਕੁੱਲ ਖੇਤਰਾਂ ਦੀ ਗਿਣਤੀ ਨੌ ਸੌ ਵੀਹ ਹੋ ਗਈ ਹੈ। ਪੱਚੀ ਜੂਨ ਦੋ ਹਜ਼ਾਰ ਪੱਚੀ ਤੱਕ ਸਟੱਡੀ ਪਰਮਿਟ ਲਈ ਅਰਜ਼ੀ ਦੇਣ ਵਾਲੇ ਵਿਦਿਆਰਥੀ ਹਟਾਏ ਗਏ ਕੋਰਸਾਂ ਤੋਂ ਪ੍ਰਭਾਵਿਤ ਨਹੀਂ ਹੋਣਗੇ।
ਪੋਸਟ ਗ੍ਰੈਜੂਏਸ਼ਨ Work Permit ਲਈ ਯੋਗ ਕੋਰਸਾਂ ਅਤੇ ਖੇਤਰਾਂ ਦੀ ਪੂਰੀ ਸੂਚੀ ਅਧਿਕਾਰਤ ਵੈਬਸਾਈਟ ਤੇ ਉਪਲਬਧ ਹੈ। ਬੈਚਲਰ, ਮਾਸਟਰ ਜਾਂ ਪੀ ਐਚ ਡੀ ਪ੍ਰੋਗਰਾਮ ਕਰਨ ਵਾਲੇ ਵਿਦਿਆਰਥੀਆਂ ਨੂੰ Canadian Language Benchmark C L B level ਸੱਤ ਅਤੇ ਡਿਪਲੋਮਾ ਪ੍ਰੋਗਰਾਮ ਵਾਲਿਆਂ ਨੂੰ C L B level ਪੰਜ ਦੀ ਜ਼ਰੂਰਤ ਹੁੰਦੀ ਹੈ। ਅਕਤੂਬਰ ਦੋ ਹਜ਼ਾਰ ਚੌਵੀ ਦੇ ਨਵੇਂ ਨਿਯਮਾਂ ਅਨੁਸਾਰ ਪੋਸਟ ਗ੍ਰੈਜੂਏਟ Work Permit ਦੀ ਅਰਜ਼ੀ ਦੇਣ ਸਮੇਂ ਵਿਦਿਆਰਥੀਆਂ ਨੂੰ ਮੁੜ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੀ ਯੋਗਤਾ ਦਾ ਸਬੂਤ ਦੇਣਾ ਹੋਵੇਗਾ, ਜੋ ਸਟੱਡੀ ਵੀਜ਼ਾ ਅਰਜ਼ੀ ਸਮੇਂ ਵੀ ਜ਼ਰੂਰੀ ਹੁੰਦਾ ਹੈ। ਨਵੇਂ ਨਿਯਮ ਸਾਰੇ ਪੜ੍ਹਾਈ ਪੱਧਰਾਂ ਤੇ ਲਾਗੂ ਨਹੀਂ ਹਨ। ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਸਟੱਡੀ ਪਰਮਿਟ ਲਈ ਅਰਜ਼ੀ ਦੇਣ ਵਾਲੇ ਜਾਂ ਪੜ੍ਹਾਈ ਸ਼ੁਰੂ ਕਰਨ ਵਾਲੇ ਵਿਦਿਆਰਥੀ ਕਿਸੇ ਵੀ ਕੋਰਸ ਨਾਲ ਪੋਸਟ ਗ੍ਰੈਜੂਏਟ Work Permit ਲਈ ਅਰਜ਼ੀ ਦੇ ਸਕਦੇ ਨੇ। ਬੈਚਲਰ, ਮਾਸਟਰ ਜਾਂ ਪੀ ਐਚ ਡੀ ਪ੍ਰੋਗਰਾਮ ਕਰਨ ਵਾਲੇ ਵਿਦਿਆਰਥੀ ਕਿਸੇ ਵੀ ਵਿਸ਼ੇ 'ਚ ਪੜ੍ਹਾਈ ਕਰਕੇ Work Permit ਲੈ ਸਕਦੇ ਨੇ, ਪਰ ਡਿਪਲੋਮਾ ਤੇ ਸਮਾਨ ਪ੍ਰੋਗਰਾਮਾਂ ਲਈ ਅਪਡੇਟ ਸੂਚੀ 'ਚ ਸ਼ਾਮਲ ਖੇਤਰਾਂ 'ਚ ਪੜ੍ਹਾਈ ਕਰਨੀ ਜ਼ਰੂਰੀ ਹੈ। canada ਨੇ ਦੋ ਹਜ਼ਾਰ ਪੱਚੀ 'ਚ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਜਾਰੀ ਕਰਨ ਦਾ ਟੀਚਾ ਰੱਖਿਆ ਹੈ। ਇਹ ਸੁਧਾਰ ਭਵਿੱਖ 'ਚ ਕਾਮਿਆਂ ਦੀ ਘਾਟ ਨੂੰ ਪੂਰਾ ਕਰਨ ਅਤੇ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਵਧੇਰੇ ਪ੍ਰਭਾਵੀ ਬਣਾਉਣ ਲਈ ਕੀਤੇ ਗਏ ਨੇ। ਸਟੈਟਿਸਟਿਕਸ canada ਦੇ ਅੰਕੜਿਆਂ ਮੁਤਾਬਕ ਅਪ੍ਰੈਲ ਮਹੀਨੇ ਕੈਨੇਡੀਅਨ ਅਰਥ ਵਿਵਸਥਾ 'ਚ ਮਹੀਨਾਵਾਰ ਆਧਾਰ ਤੇ ਸਿਫਰ ਇਸ਼ਾਰੀਆ ਇੱਕ ਫੀਸਦ ਦੀ ਗਿਰਾਵਟ ਦਰਜ ਕੀਤੀ ਗਈ। ਸ਼ੁਰੂਆਤੀ ਅੰਕੜਿਆਂ 'ਚ ਮਈ ਮਹੀਨੇ ਦੌਰਾਨ ਵੀ ਗਿਰਾਵਟ ਦੀ ਪੇਸ਼ਨਗੋਈ ਕੀਤੀ ਗਈ ਹੈ। ਸਟੈਟਿਸਟਿਕਸ canada ਦੇ ਅਨੁਸਾਰ ਇਕੱਲੇ ਨਿਰਮਾਣ ਖੇਤਰ 'ਚ ਇੱਕ ਇਸ਼ਾਰੀਆ ਨੌਂ ਫੀਸਦ ਦੀ ਗਿਰਾਵਟ ਆਈ, ਜੋ ਕਿ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਬਾਅਦ ਸਭ ਤੋਂ ਵੱਡੀ ਗਿਰਾਵਟ ਹੈ। ਇਸ ਦੇ ਨਤੀਜੇ ਵਜੋਂ ਵਸਤੂਆਂ ਪੈਦਾ ਕਰਨ ਵਾਲੇ ਉਦਯੋਗਾਂ 'ਚ ਗਿਰਾਵਟ ਦਰਜ ਹੋਈ। ਟਰਾਂਸਪੋਰਟ ਉਪਕਰਣਾਂ ਦੇ ਨਿਰਮਾਣ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ। ਸਟੈਟਿਸਟਿਕਸ canada ਨੇ ਇਸ ਦਾ ਕਾਰਨ ਅਮਰੀਕੀ ਵਪਾਰ ਯੁੱਧ ਕਾਰਨ ਪੈਦਾ ਹੋਈ ਅਨਿਸ਼ਚਿਤਤਾ ਦੱਸਿਆ, ਕਿਉਂਕਿ ਅਮਰੀਕਾ ਵੱਲੋਂ ਵਾਹਨ ਨਿਰਯਾਤ ਤੇ ਟੈਰਿਫ ਲਗਾਉਣ ਕਰਕੇ ਕਈ ਕਾਰ ਨਿਰਮਾਤਾਵਾਂ ਨੇ ਉਤਪਾਦਨ 'ਚ ਕਟੌਤੀ ਕੀਤੀ। ਆਟੋ ਸੈਕਟਰ 'ਚ ਨਿਰਯਾਤ ਅਤੇ ਆਯਾਤ 'ਚ ਕਮੀ ਕਰਕੇ ਅਪ੍ਰੈਲ 'ਚ ਥੋਕ ਵਪਾਰ, ਖਾਸ ਕਰਕੇ ਆਟੋ ਅਤੇ ਮੋਟਰ ਵਾਹਨਾਂ ਦੇ ਪੁਰਜ਼ਿਆਂ ਨਾਲ ਸੰਬੰਧਿਤ ਉਪ ਖੇਤਰਾਂ ਵਿੱਚ ਵੀ ਗਿਰਾਵਟ ਦਰਜ ਹੋਈ। trump ਦੇ ਟੈਰਿਫ ਨੇ ਕੈਨੇਡੀਅਨ ਆਰਥਿਕਤਾ ਤੇ ਪ੍ਰਭਾਵ ਪਾਇਆ ਤੇ ਇਸ ਦੇ ਮੱਦੇਨਜ਼ਰ ਸਟੈਟਿਸਟਿਕਸ canada ਮਈ 'ਚ ਆਰਥਿਕ ਵਿਕਾਸ ਦਰ 'ਚ ਫਿਰ ਤੋਂ ਸਿਫਰ ਇਸ਼ਾਰੀਆ ਇੱਕ ਫੀਸਦ ਦੀ ਗਿਰਾਵਟ ਦੀ ਸੰਭਾਵਨਾ ਜਤਾ ਰਿਹਾ ਹੈ, ਜੋ ਕਿ ਸਾਲ ਦੀ ਦੂਸਰੀ ਤਿਮਾਹੀ 'ਚ ਹੌਲੀ ਵਿਕਾਸ ਦਰ ਦਾ ਸੰਕੇਤ ਹੈ। ਬੈਂਕ ਆਫ canada ਦੇ ਗਵਰਨਰ ਟਿਫ ਮੈਕਲਮ ਨੇ ਕੇਂਦਰੀ ਬੈਂਕ ਦੇ ਆਖਰੀ ਵਿਆਜ ਦਰ ਐਲਾਨ ਦੌਰਾਨ ਚੇਤਾਵਨੀ ਦਿੱਤੀ ਸੀ ਕਿ ਦੂਸਰੀ ਤਿਮਾਹੀ 'ਚ ਟੈਰਿਫ ਦਾ ਪ੍ਰਭਾਵ ਵਧੇਰੇ ਤੀਬਰਤਾ ਨਾਲ ਮਹਿਸੂਸ ਹੋਵੇਗਾ। ਪਹਿਲੀ ਤਿਮਾਹੀ ਦੀ ਵਿਕਾਸ ਦਰ ਹਾਲਾਂਕਿ ਉਮੀਦ ਨਾਲੋਂ ਵੱਧ ਮਜ਼ਬੂਤ ਸੀ, ਪਰ ਇਸ ਦਾ ਮੁੱਖ ਕਾਰਨ trump ਦੇ ਟੈਰਿਫ ਤੋਂ ਪਹਿਲਾਂ ਕਾਰੋਬਾਰਾਂ ਦੁਆਰਾ ਵਸਤੂਆਂ ਦਾ ਭੰਡਾਰ ਜਮ੍ਹਾਂ ਕਰਨਾ ਸੀ। ਅਪ੍ਰੈਲ ਮਹੀਨੇ 'ਚ ਦੇਸ਼ ਦੀ ਅਰਥ ਵਿਵਸਥਾ 'ਚ ਜੋ ਵਾਧਾ ਹੋਇਆ, ਉਸ ਦਾ ਮੁੱਖ ਕਾਰਨ ਨਿਵੇਸ਼ ਗਤੀਵਿਧੀਆਂ ਸਨ। ਵਿਸ਼ੇਸ਼ ਤੌਰ ਤੇ ਵਿੱਤ ਅਤੇ ਬੀਮਾ ਖੇਤਰ 'ਚ ਸਿਫਰ ਇਸ਼ਾਰੀਆ ਸੱਤ ਫੀਸਦ ਵਾਧਾ ਹੋਇਆ। ਇਹ ਵਾਧਾ ਜ਼ਿਆਦਾਤਰ ਵਿੱਤੀ ਨਿਵੇਸ਼ ਸੇਵਾਵਾਂ, ਫੰਡਜ਼ ਅਤੇ ਹੋਰ ਵਿੱਤੀ ਢਾਂਚਿਆਂ 'ਚ ਵਧੇ ਹੋਏ ਕੰਮ ਕਾਰਨ ਹੋਇਆ।
ਇਸ ਦੇ ਨਾਲ ਨਾਲ ਸਰਕਾਰੀ ਖੇਤਰ ਦੀ ਗਤੀਵਿਧੀਆਂ 'ਚ ਵੀ ਵਾਧਾ ਹੋਇਆ, ਜੋ ਅਕਸਰ ਚੋਣਾਂ ਦੇ ਸਮੇਂ ਹੁੰਦਾ ਹੈ। ਅਪ੍ਰੈਲ 'ਚ ਫੈਡਰਲ ਚੋਣਾਂ ਹੋਣ ਕਰਕੇ ਸਰਕਾਰੀ ਕੰਮਕਾਰਾਂ 'ਚ ਤੇਜ਼ੀ ਆਈ। ਦਰਜ ਕੀਤੀ ਗਈ। ਇਸੇ ਮਹੀਨੇ ਕਲਾ, ਮਨੋਰੰਜਨ ਤੇ ਰੀਕ੍ਰੀਏਸ਼ਨ ਖੇਤਰ 'ਚ ਵੀ ਦੋ ਪੁਆਇੰਟ ਅੱਠ ਫੀਸਦ ਦਾ ਵਾਧਾ ਦਰਜ ਹੋਇਆ। ਇਸ ਦਾ ਕਾਰਨ ਇਹ ਸੀ ਕਿ canada ਦੀਆਂ ਕਈ ਐਨ ਐਚ ਐਲ ਹਾਕੀ ਟੀਮਾਂ ਪਲੇਅ ਆਫ 'ਚ ਕੁਆਲੀਫਾਈ ਕਰ ਗਈਆਂ ਸਨ, ਜਿਸ ਕਰਕੇ ਲੋਕਾਂ ਦੀ ਦਿਲਚਸਪੀ ਅਤੇ ਸਰਗਰਮੀ ਵਧੀ। ਬੀ ਸੀ ਦੇ ਲਿਟਨ ਨੇੜੇ ਪਹੁੰਚੀ ਬੇਕਾਬੂ ਜੰਗਲੀ ਅੱਗ ਦੇ ਮੱਦੇਨਜ਼ਰ ਥੌਂਪਸਨ ਨਿਕੋਲਾ ਰੀਜਨਲ ਡਿਸਟ੍ਰਿਕਟ ਨੇ ਬਲੂ ਸਕਾਈ ਕੰਟਰੀ ਇਲਾਕੇ 'ਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਜੰਗਲੀ ਅੱਗ ਤੋਂ ਜੀਵਨ ਨੂੰ ਤੁਰੰਤ ਖਤਰਾ ਹੋਣ ਕਰਕੇ ਸਪੈਂਸਰ ਰੋਡ ਸਾਊਥ ਤੇ ਮੌਜੂਦ ਦੋ ਪ੍ਰਾਪਰਟੀਆਂ ਲਈ ਤੁਰੰਤ ਇਵੈਕੂਏਸ਼ਨ ਆਰਡਰ ਵੀ ਜਾਰੀ ਕੀਤਾ ਗਿਆ ਹੈ। ਇਵੈਕੂਏਸ਼ਨ ਆਰਡਰ ਦਾ ਮਤਲਬ ਹੈ ਕਿ ਜੋ ਲੋਕ ਉੱਥੇ ਹਨ, ਉਹਨਾਂ ਨੂੰ ਤੁਰੰਤ ਇਲਾਕਾ ਛੱਡਣਾ ਪਵੇਗਾ। B C wild fire service ਮੁਤਾਬਕ ਨਿਕਾਇਆ ਕ੍ਰੀਕ ਵਿਖੇ ਜੰਗਲੀ ਅੱਗ ਮੰਗਲਵਾਰ ਸ਼ਾਮ ਛੇ ਵਜੇ ਤੱਕ ਲਗਭਗ ਛੇ ਹੈਕਟੇਅਰ ਫੈਲ ਚੁੱਕੀ ਸੀ ਅਤੇ ਇਹ ਅਜੇ ਵੀ ਬੇਕਾਬੂ ਹੈ। ਸੂਬੇ ਭਰ 'ਚ ਇਸ ਸਮੇਂ ਸੱਤਰ ਤੋਂ ਵੱਧ ਜੰਗਲੀ ਅੱਗਾਂ ਸਰਗਰਮ ਨੇ। B C W S ਅਨੁਸਾਰ ਉਹਨਾਂ ਦੇ ਅਮਲੇ ਨੇ ਲਿਟਨ ਫਸਟ ਨੇਸ਼ਨ ਦੇ ਫਾਇਰ ਫਾਈਟਰਸ ਦੀ ਮਦਦ ਨਾਲ ਅੱਗ ਬੁਝਾਉਣ 'ਚ ਪ੍ਰਗਤੀ ਕੀਤੀ ਹੈ ਅਤੇ ਹੁਣ ਉਹ ਅੱਗ ਦੇ ਉੱਤਰੀ ਅਤੇ ਦੱਖਣੀ ਪਾਸੇ ਤੇ ਧਿਆਨ ਕੇਂਦਰਿਤ ਕਰ ਰਹੀਆਂ ਨੇ। ਲਿਟਨ ਫਸਟ ਨੇਸ਼ਨ ਨੇ ਵੀ ਸੋਮਵਾਰ ਸ਼ਾਮ ਨੂੰ P P M ਸਤਾਈ, P P M ਸਤਾਈ A, Lytton ਸਤਾਈ B ਅਤੇ ਨੋਹੋਮੀਨ ਤੇਈ ਲਈ ਇਵੈਕੂਏਸ਼ਨ ਅਲਰਟ ਜਾਰੀ ਕੀਤਾ ਸੀ, ਜਿਸ ਦਾ ਮਤਲਬ ਹੈ ਕਿ ਲੋਕ ਤਿਆਰ ਰਹਿਣ ਕਿ ਜੇ ਲੋੜ ਪਈ ਤਾਂ ਉਹਨਾਂ ਨੂੰ ਛੇਤੀ ਇਲਾਕਾ ਛੱਡਣਾ ਪੈ ਸਕਦਾ ਹੈ। ਡਰਾਈਵ ਬੀ ਸੀ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਇੱਕ ਹੋਰ ਜੰਗਲੀ ਅੱਗ, ਜੋ ਨਿਕਾਇਆ ਕ੍ਰੀਕ ਵਾਈਲਡ ਫਾਇਰ ਤੋਂ ਲਗਭਗ ਸੋਲਾਂ ਕਿਲੋਮੀਟਰ ਉੱਤਰ 'ਚ ਫਰੇਜ਼ਰ ਦਰਿਆ ਦੇ ਪੂਰਬੀ ਪਾਸੇ ਲੱਗੀ ਹੈ, ਕਰਕੇ ਲਿਲੋਇਟ ਅਤੇ ਲਿਟਨ ਵਿਚਕਾਰ ਹਾਈਵੇ ਬਾਰਾਂ ਨੂੰ ਬੰਦ ਕਰ ਦਿੱਤਾ ਗਿਆ। B C W S ਅਨੁਸਾਰ ਇਸ ਹਫ਼ਤੇ ਸੂਬੇ ਦੇ ਬਹੁਤ ਸਾਰੇ ਹਿੱਸਿਆਂ 'ਚ ਮੌਸਮ ਗਰਮ ਤੇ ਸੁੱਕਾ ਰਹੇਗਾ। ਉੱਤਰੀ ਪੱਛਮੀ B C 'ਚ ਕੁਝ ਠੰਡਕ ਹੈ, ਜਦਕਿ ਕੇਂਦਰੀ ਅਤੇ ਉੱਤਰੀ ਪੂਰਬੀ B C 'ਚ ਮੌਸਮ ਮੋਟੇ ਤੌਰ ਤੇ ਗਰਮ ਹੈ, ਪਰ ਦੱਖਣੀ B C 'ਚ ਬਹੁਤ ਗਰਮੀ ਰਹੇਗੀ, ਜਿੱਥੇ ਤਾਪਮਾਨ ਮੌਸਮੀ ਔਸਤ ਤੋਂ ਪੰਜ ਤੋਂ ਦਸ ਡਿਗਰੀ ਵੱਧ ਹੋਣ ਦੀ ਸੰਭਾਵਨਾ ਹੈ। ਸੂਬੇ ਭਰ 'ਚ ਬਿਜਲਈ ਤੂਫਾਨ ਵਾਲੇ ਮੌਸਮ ਦੀ ਸੰਭਾਵਨਾ ਵੱਧ ਰਹੀ ਹੈ ਤੇ ਬਿਜਲੀ ਪੈਣ ਦਾ ਖਤਰਾ ਮੰਗਲਵਾਰ ਨੂੰ ਸਭ ਤੋਂ ਵੱਧ ਰਹੇਗਾ। B C 'ਚ ਲੱਗ ਰਹੀਆਂ ਲਗਭਗ ਪਚਾਸੀ ਫੀਸਦ ਅੱਗਾਂ ਆਸਮਾਨੀ ਬਿਜਲੀ ਦੇ ਕਾਰਨ ਲੱਗੀਆਂ ਮੰਨੀਆਂ ਜਾ ਰਹੀਆਂ ਨੇ, ਜਦਕਿ ਪੰਦਰਾਂ ਫੀਸਦ ਅੱਗਾਂ ਮਨੁੱਖੀ ਕਾਰਨਾਂ ਕਰਕੇ ਲੱਗੀਆਂ ਨੇ। ਜ਼ਿਕਰਯੋਗ ਹੈ ਕਿ ਚਾਰ ਸਾਲ ਪਹਿਲਾਂ ਤੀਹ ਜੂਨ ਦੋ ਹਜ਼ਾਰ ਇੱਕੀ ਨੂੰ ਇੱਕ ਤੇਜ਼ੀ ਨਾਲ ਫੈਲਦੀ ਜੰਗਲ ਦੀ ਅੱਗ ਨੇ ਲਿਟਨ ਪਿੰਡ ਨੂੰ ਤਬਾਹ ਕਰ ਦਿੱਤਾ ਸੀ ਤੇ ਦੋ ਲੋਕਾਂ ਦੀ ਮੌਤ ਵੀ ਹੋ ਗਈ ਸੀ। ਉਸ ਜੰਗਲੀ ਅੱਗ ਨੇ ਲਿਟਨ ਪਿੰਡ ਦੇ ਲਗਭਗ ਨੱਬੇ ਫੀਸਦ ਹਿੱਸੇ ਨੂੰ ਸੁਆਹ ਕਰ ਦਿੱਤਾ ਸੀ ਤੇ ਨਾਲ ਹੀ ਲਿਟਨ ਫਸਟ ਨੇਸ਼ਨ ਵਿਖੇ ਵੀ ਕਈ ਇਮਾਰਤਾਂ ਨੂੰ ਨੁਕਸਾਨ ਹੋਇਆ ਸੀ। ਪ੍ਰਸ਼ਾਂਤ ਮਹਾਸਾਗਰ ਦੇ ਪਾਰ ਏਸ਼ੀਆਈ ਬਾਜ਼ਾਰਾਂ 'ਚ canada ਦੇ ਤਰਲ ਕੁਦਰਤੀ ਗੈਸ ਦੇ ਪਹਿਲੇ ਕਾਰਗੋ ਲੈ ਕੇ ਜਾਣ ਵਾਲਾ ਇੱਕ ਟੈਂਕਰ ਕਿਟੀਮੈਟ B C 'ਚ L N G Canada ਦੇ ਬਰਥ ਤੋਂ ਰਵਾਨਾ ਹੋ ਗਿਆ ਹੈ। ਕਿਟੀਮੈਟ ਦੇ ਮੇਅਰ ਫਿਲ ਗਰਮਥ ਨੇ ਕਿਹਾ ਹੈ ਕਿ ਇਹ ਕਰੀਬ ਇੱਕ ਦਹਾਕਾ ਲੰਬਾ ਸਫ਼ਰ ਰਿਹਾ ਹੈ, ਇੱਕ ਪ੍ਰੋਜੈਕਟ ਦੀ ਸ਼ੁਰੂਆਤ ਦੇਖਣਾ ਜੋ ਖੇਤਰ 'ਚ ਇੱਕ ਲੰਬੇ ਸਮੇਂ ਲਈ ਆਰਥਿਕ ਹੁਲਾਰਾ ਲਿਆਏਗਾ। ਬ੍ਰਿਟਿਸ਼ ਕੋਲੰਬੀਆ ਕੋਸਟ ਪਾਇਲਟਸ ਨੇ ਕਿਹਾ ਹੈ ਕਿ ਉਹਨਾਂ ਦੇ ਦੋ ਮੈਂਬਰ ਦੂਰ ਦੁਰਾਡੇ ਉੱਤਰੀ ਬੀਸੀ ਤੱਟ ਤੇ ਟ੍ਰਿਪਲ ਆਈਲੈਂਡ ਦੇ ਨੇੜੇ ਟੈਂਕਰ ਤੇ ਸਵਾਰ ਹੋਏ ਅਤੇ ਕਿਟੀਮਾਟ ਤੱਕ ਪੰਦਰਾਂ ਘੰਟੇ, ਲਗਭਗ ਤਿੰਨ ਸੌ ਕਿਲੋਮੀਟਰ ਦੀ ਯਾਤਰਾ ਤੇ ਜਹਾਜ਼ ਨੂੰ ਨੈਵੀਗੇਟ ਕੀਤਾ। ਪਾਇਲਟਸ ਨੇ ਇਹ ਯਕੀਨੀ ਬਣਾਉਣ ਲਈ ਸ਼ਿਫਟਾਂ ਬਦਲੀਆਂ ਕਿ ਡਿਊਟੀ ਤੇ ਮੌਜੂਦ ਵਿਅਕਤੀ ਪੂਰੀ ਯਾਤਰਾ ਦੌਰਾਨ ਸੁਚੇਤ ਰਹਿਣ। ਉਹਨਾਂ ਨੂੰ ਹਾਈਸੀ ਮਰੀਨ ਦੁਆਰਾ ਬਣਾਏ ਗਏ ਇੱਕ ਟੱਗ ਦੁਆਰਾ ਸੁਰੱਖਿਅਤ ਕੀਤਾ ਗਿਆ ਸੀ, ਜੋ ਕਿ ਹੈਸਲਾ ਨੇਸ਼ਨ ਦੀ ਬਹੁਗਿਣਤੀ ਵਾਲੀ ਕੰਪਨੀ ਹੈ। ਇਹ ਸਫਲ ਕਾਰਵਾਈ ਸਰਕਾਰ, ਉਦਯੋਗ ਅਤੇ ਤੱਟਵਰਤੀ ਫਸਟ ਨੇਸ਼ਨਜ਼ ਦੇ ਨਾਲ ਦਸ ਸਾਲ ਤੋਂ ਵੱਧ ਦੀ ਤਿਆਰੀ ਅਤੇ ਸਹਿਯੋਗ ਨੂੰ ਦਰਸਾਉਂਦੀ ਹੈ। ਐਲਐਨਜੀ canada, ਸ਼ੈਲ ਅਤੇ ਮਲੇਸ਼ੀਆ ਦੇ ਪੈਟਰੋਨਾਸ, ਪੈਟਰੋਚਾਈਨਾ, ਜਾਪਾਨ ਦੀ ਮਿਤਸੁਬਿਸ਼ੀ ਕਾਰਪੋਰੇਸ਼ਨ ਅਤੇ ਦੱਖਣੀ ਕੋਰੀਆ ਦੇ ਕੋਗੈਸ ਵਿਚਕਾਰ ਇੱਕ ਸਾਂਝਾ ਉੱਦਮ ਹੈ। ਇਸ ਦੇ ਪਹਿਲੇ ਪੜਾਅ ਤੋਂ ਪ੍ਰਤੀ ਸਾਲ ਚੌਦਾਂ ਮਿਲੀਅਨ ਟਨ ਗੈਸ ਪੈਦਾ ਹੋਣ ਦੀ ਉਮੀਦ ਹੈ ਅਤੇ ਵਿਚਾਰ ਅਧੀਨ ਦੂਜਾ ਪੜਾਅ ਆਊਟਪੁੱਟ ਨੂੰ ਦੁੱਗਣਾ ਕਰੇਗਾ। ਇਸ ਨੂੰ ਫੈਡਰਲ ਸਰਕਾਰ ਵੱਲੋਂ ਕੈਨੇਡੀਅਨ ਇਤਿਹਾਸ 'ਚ ਸਭ ਤੋਂ ਵੱਡੇ ਨਿੱਜੀ ਖੇਤਰ ਦੇ ਨਿਵੇਸ਼ ਵਜੋਂ ਬਿੱਲ ਕੀਤਾ ਗਿਆ ਹੈ, ਜੋ ਕਿ ਬੰਦਰਗਾਹ ਸੰਚਾਲਨ, ਉੱਤਰ ਪੂਰਬੀ ਬੀਸੀ ਗੈਸ ਖੇਤਰਾਂ ਅਤੇ ਪਾਈਪਲਾਈਨ ਦੇ ਵਿਚਕਾਰ ਚਾਰ ਸੌ ਬਿਲੀਅਨ ਡਾਲਰ ਹੈ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ ਮੰਗਲਵਾਰ ਨੂੰ ਓਂਟਾਰੀਓ ਦੇ ਕਾਟੇਜ ਕੰਟਰੀ 'ਚ ਇੱਕ ਘਰ 'ਚ ਹੋਏ ਹਮਲੇ ਤੋਂ ਬਾਅਦ ਛੇ ਹਥਿਆਰਬੰਦ ਆਦਮੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਓਪੀਪੀ ਨੇ ਕਿਹਾ ਕਿ ਉਹਨਾਂ ਨੂੰ ਕੈਨੇਡਾ ਡੇ ਤੇ ਸਵੇਰੇ ਪੰਜ ਵਜੇ ਦੇ ਕਰੀਬ ਹੰਟਸਵਿਲ, ਓਂਟਾਰੀਓ ਦੇ ਪੂਰਬ 'ਚ ਹਿਲਸਾਈਡ ਈਸਟ ਖੇਤਰ 'ਚ ਇੱਕ ਘਰ 'ਚ ਹੋਏ ਹਮਲੇ ਦੀਆਂ ਰਿਪੋਰਟਾਂ ਲਈ ਬੁਲਾਇਆ ਗਿਆ ਸੀ। ਪੁਲਿਸ ਨੇ ਕਿਹਾ, ਜਿਵੇਂ-ਜਿਵੇਂ ਸਥਿਤੀ ਵਿਕਸਤ ਹੁੰਦੀ ਗਈ, ਜਾਂਚ ਅਸਲ ਸਥਾਨ ਤੋਂ ਪਰੇ ਵਧ ਗਈ, ਜਿਸ ਨਾਲ ਹਾਈਵੇ ਗਿਆਰਾਂ ਨੂੰ ਦੋਵਾਂ ਦਿਸ਼ਾਵਾਂ 'ਚ ਬੰਦ ਕਰ ਦਿੱਤਾ ਗਿਆ। ਫਿਲਹਾਲ ਹਾਈਵੇ ਦੁਬਾਰਾ ਖੁੱਲ੍ਹ ਗਿਆ ਹੈ। ਲੋਕਾਂ ਨੂੰ ਇਲਾਕੇ ਤੋਂ ਬਚਣ ਅਤੇ ਘਰ ਦੇ ਅੰਦਰ ਰਹਿਣ ਲਈ ਕਿਹਾ ਗਿਆ, ਜਿਸ ਵਿੱਚ ਇੱਕ ਹੋਲਡ ਐਂਡ ਸਿਕਿਉਰ ਆਰਡਰ ਜਾਰੀ ਕੀਤਾ ਗਿਆ। ਓਪੀਪੀ ਨੇ ਬੰਦ ਖੇਤਰ 'ਚ ਫਸੇ ਯਾਤਰੀਆਂ ਨੂੰ ਆਪਣੇ ਵਾਹਨਾਂ 'ਚ ਰਹਿਣ ਲਈ ਕਿਹਾ। ਜਾਂਚ ਤੋਂ ਬਾਅਦ ਓਪੀਪੀ ਨੇ ਕਿਹਾ ਕਿ ਛੇ ਆਦਮੀਆਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਓਪੀਪੀ ਨੇ ਕਿਹਾ ਕਿ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ C Z F E ਅੱਠ ਨੌਂ ਪੰਜ ਦੀ ਓਂਟਾਰੀਓ ਲਾਇਸੈਂਸ ਪਲੇਟ ਵਾਲੀ ਇੱਕ ਸਿਲਵਰ ਹੋਂਡਾ ਸੀ ਆਰ ਵੀ ਦੇ ਨਾਲ ਹੋਰ ਸ਼ੱਕੀ ਵਿਅਕਤੀ ਫਰਾਰ ਨੇ। ਅਗਲੇ ਸਾਲ ਅਮਰੀਕਾ 'ਚ ਉਪ ਚੋਣਾਂ ਹੋਣ ਜਾ ਰਹੀਆਂ ਨੇ। ਇਸ ਸੂਚੀ 'ਚ ਉੱਤਰੀ ਕੈਰੋਲੀਨਾ ਸੀਟ ਦਾ ਨਾਮ ਵੀ ਸ਼ਾਮਲ ਹੈ, ਜਿਸ ਨੂੰ ਸੰਸਦ ਦੀ ਇੱਕ ਮਹੱਤਵਪੂਰਨ ਸੀਟ ਮੰਨਿਆ ਜਾਂਦਾ ਹੈ। ਉੱਤਰੀ ਕੈਰੋਲੀਨਾ ਨੂੰ ਜਿੱਤਣ ਲਈ ਰਿਪਬਲਿਕਨ ਤੇ ਡੈਮੋਕ੍ਰੇਟ ਪਾਰਟੀਆਂ ਵਿਚਕਾਰ ਮੁਕਾਬਲਾ ਹੈ। ਇਸ ਦੇ ਨਾਲ ਹੀ ਡੋਨਲਡ trump ਦੀ ਨੂੰਹ ਲਾਰਾ trump ਆਉਣ ਵਾਲੀਆਂ ਉਪ ਚੋਣਾਂ 'ਚ ਇੱਥੋਂ ਹੀ ਚੋਣ ਲੜ ਸਕਦੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਇਹ ਐਲਾਨ ਕੀਤਾ ਹੈ। trump ਦਾ ਕਹਿਣਾ ਹੈ ਕਿ ਉੱਤਰੀ ਕੈਰੋਲੀਨਾ ਸੀਟ ਤੋਂ ਲਾਰਾ ਉਹਨਾਂ ਦੀ ਪਹਿਲੀ ਪਸੰਦ ਹੈ। ਲਾਰਾ trump ਦਾ ਅਸਲੀ ਨਾਮ ਲਾਰਾ ਯੂਨਸਕਾ ਹੈ।
ਲਾਰਾ ਦਾ ਜਨਮ ਉੱਤਰੀ ਕੈਰੋਲੀਨਾ ਦੇ ਵਿਲਮਿੰਗਟਨ 'ਚ ਹੋਇਆ ਸੀ। ਦੋ ਹਜ਼ਾਰ ਚੌਦਾਂ 'ਚ ਲਾਰਾ ਨੇ ਡੋਨਾਲਡ trump ਦੇ ਦੂਜੇ ਪੁੱਤਰ ਏਰਿਕ trump ਨਾਲ ਵਿਆਹ ਕੀਤਾ ਅਤੇ ਉਹ ਲਾਰਾ ਯੂਨਸਕਾ ਤੋਂ ਲਾਰਾ trump ਬਣ ਗਈ। ਏਰਿਕ ਨਾਲ ਵਿਆਹ ਤੋਂ ਪਹਿਲਾਂ ਸ਼ਾਇਦ ਹੀ ਕੋਈ ਲਾਰਾ ਨੂੰ ਜਾਣਦਾ ਸੀ, ਪਰ ਜਿਵੇਂ ਹੀ ਉਹ trump ਪਰਿਵਾਰ 'ਚ ਸ਼ਾਮਲ ਹੋਈ, ਲਾਰਾ ਦਾ ਨਾਮ ਅਮਰੀਕਾ ਦੀਆਂ ਮਸ਼ਹੂਰ ਸ਼ਖਸੀਅਤਾਂ 'ਚੋਂ ਇੱਕ ਬਣ ਗਿਆ। ਹਾਲ ਹੀ 'ਚ ਉੱਤਰੀ ਕੈਰੋਲੀਨਾ ਸੀਟ ਲਈ ਲਾਰਾ ਦੇ ਨਾਮ ਦਾ ਐਲਾਨ ਕਰਦੇ ਹੋਏ trump ਨੇ ਕਿਹਾ, ਲਾਰਾ ਉੱਤਰੀ ਕੈਰੋਲੀਨਾ 'ਚ ਵੱਡੀ ਹੋਈ ਹੈ। ਬੇਸ਼ੱਕ ਹੁਣ ਉਹ ਫਲੋਰੀਡਾ 'ਚ ਰਹਿੰਦੀ ਹੈ, ਪਰ ਉਸ ਦਾ ਅਜੇ ਵੀ ਉੱਤਰੀ ਕੈਰੋਲੀਨਾ ਨਾਲ ਇੱਕ ਖਾਸ ਸਬੰਧ ਹੈ। ਦੋ ਹਜ਼ਾਰ ਚੌਦਾਂ 'ਚ ਵਿਆਹ ਤੋਂ ਬਾਅਦ ਲਾਰਾ ਨਾ ਸਿਰਫ trump ਬ੍ਰਾਂਡ ਦਾ ਹਿੱਸਾ ਬਣੀ, ਬਲਕਿ ਉਸ ਨੇ ਇਸ ਦੀ ਸ਼ਾਨ 'ਚ ਵੀ ਵਾਧਾ ਕੀਤਾ। ਦੋ ਹਜ਼ਾਰ ਸੋਲਾਂ 'ਚ ਜਦੋਂ trump ਨੇ ਰਾਸ਼ਟਰਪਤੀ ਚੋਣ 'ਚ ਖੜ੍ਹੇ ਹੋਣ ਦਾ ਫੈਸਲਾ ਕੀਤਾ ਤੇ ਇਹ ਲਾਰਾ ਸੀ ਜਿਸ ਨੇ trump ਦੇ ਡਿਜੀਟਲ ਵੀਡੀਓ ਬਣਾਏ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਉਹਨਾਂ ਦਾ ਪ੍ਰਚਾਰ ਕੀਤਾ। ਜਦੋਂ ਲਾਰਾ, ਜੋ ਵਿਆਹ ਤੋਂ ਪਹਿਲਾਂ ਇੱਕ ਟੀਵੀ ਰਿਪੋਰਟਰ ਸੀ, ਨੇ trump ਦੀ ਕਹਾਣੀ ਨੂੰ ਲੋਕਾਂ ਸਾਹਮਣੇ ਇੱਕ ਖਾਸ ਤਰੀਕੇ ਨਾਲ ਪੇਸ਼ ਕੀਤਾ ਤਾਂ trump ਫਸਟ ਦੀ ਲਹਿਰ ਅਮਰੀਕਾ 'ਚ ਫੈਲ ਗਈ। ਜਦੋਂ ਡੋਨਾਲਡ trump ਦੋ ਹਜ਼ਾਰ ਚੌਵੀ ਦੀਆਂ ਰਾਸ਼ਟਰਪਤੀ ਚੋਣਾਂ 'ਚ ਮੈਦਾਨ 'ਚ ਉਤਰੇ ਤਾਂ ਲਾਰਾ ਨੇ ਇੱਕ ਵਾਰ ਫਿਰ ਚੋਣ ਮੁਹਿੰਮ ਦੀ ਵਾਗਡੋਰ ਆਪਣੇ ਹੱਥਾਂ 'ਚ ਲੈ ਲਈ। ਲਾਰਾ ਰਿਪਬਲਿਕਨ ਨੈਸ਼ਨਲ ਕਮੇਟੀ ਦੀ ਉਪ ਪ੍ਰਧਾਨ ਸੀ। ਲਾਰਾ ਨੇ ਫੌਕਸ ਨਿਊਜ਼ ਸ਼ੋਅ ਸ਼ੁਰੂ ਕੀਤਾ, ਜਿਸ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਉੱਤਰੀ ਕੈਰੋਲੀਨਾ ਸੀਟ ਦੀ ਗੱਲ ਕਰੀਏ ਤਾਂ trump ਦੀ ਨੂੰਹ ਹੋਣ ਤੋਂ ਇਲਾਵਾ ਲਾਰਾ ਵੀ ਇੱਥੇ ਹੀ ਪੈਦਾ ਹੋਈ ਅਤੇ ਪਲੀ ਸੀ। ਅਜਿਹੀ ਸਥਿਤੀ 'ਚ ਇਸ ਸੀਟ ਲਈ ਲਾਰਾ ਦੀ ਚੋਣ ਇੱਕ ਚੰਗਾ ਆਪਸ਼ਨ ਸਾਬਤ ਹੋ ਸਕਦੀ ਹੈ। ਜੇਕਰ ਲਾਰਾ ਸੱਚਮੁੱਚ ਇਸ ਸੀਟ ਤੋਂ ਰਾਜਨੀਤਿਕ ਪਿੱਚ 'ਚ ਉਤਰਦੀ ਹੈ ਤਾਂ ਉਸ ਨੂੰ trump ਦੇ ਸਮਰਥਕਾਂ ਦਾ ਪੂਰਾ ਸਮਰਥਨ ਵੀ ਮਿਲ ਸਕਦਾ ਹੈ। ਹਾਲਾਂਕਿ ਵਿਰੋਧੀ ਪਾਰਟੀਆਂ ਨੇ ਇਸ ਨੂੰ ਭਾਈ ਭਤੀਜਾਵਾਦ ਕਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ trump ਲਾਰਾ ਨੂੰ ਟਿਕਟ ਦੇ ਕੇ ਭਾਈ ਭਤੀਜਾਵਾਦ ਨੂੰ ਉਤਸ਼ਾਹਿਤ ਕਰ ਰਹੇ ਨੇ। ਭਾਰਤੀ ਮੂਲ ਦੇ ਸਿਆਸਤਦਾਨ ਜ਼ੋਹਰਾਨ ਮਾਮਦਾਨੀ ਨੇ ਨਿਊਯਾਰਕ ਸਿਟੀ ਦੀ ਡੈਮੋਕ੍ਰੈਟਿਕ ਮੇਅਰਲ ਪ੍ਰਾਇਮਰੀ ਜਿੱਤ ਲਈ ਹੈ। ਮੰਗਲਵਾਰ ਨੂੰ ਹੋਈ ਨਵੀਂ ਵੋਟ ਗਿਣਤੀ ਨੇ ਸਾਬਕਾ ਗਵਰਨਰ ਐਂਡਰਿਊ ਕਿਓਮੋ ਦੀ ਹੈਰਾਨੀਜਨਕ ਹਾਰ ਦੀ ਪੁਸ਼ਟੀ ਕੀਤੀ। ਐਸੋਸੀਏਟਿਡ ਪ੍ਰੈਸ ਨੇ ਸ਼ਹਿਰ ਦੀ ਰੈਂਕਡ ਚੁਆਇਸ VOTING tabulation ਦੇ ਨਤੀਜਿਆਂ ਨੂੰ ਜਾਰੀ ਹੋਣ ਤੋਂ ਬਾਅਦ ਦੱਸਿਆ ਕਿ ਮਮਦਾਨੀ ਨੇ ਕਿਓਮੋ ਨੂੰ ਬਾਰਾਂ ਫੀਸਦ ਅੰਕਾਂ ਦੇ ਨਾਲ ਹਰਾਇਆ ਹੈ। ਮਮਦਾਨੀ ਨੇ ਕਿਹਾ ਕਿ ਉਹ ਪ੍ਰਾਇਮਰੀ 'ਚ ਮਿਲੇ ਸਮਰਥਨ ਲਈ ਧੰਨਵਾਦੀ ਹੈ। ਉਸਨੇ ਇੱਕ ਬਿਆਨ 'ਚ ਕਿਹਾ, ਪਿਛਲੇ ਮੰਗਲਵਾਰ ਨੂੰ ਡੈਮੋਕ੍ਰੇਟਸ ਨੇ ਇੱਕ ਸਪਸ਼ਟ ਆਵਾਜ਼ ਦੇ ਵਿੱਚ ਗੱਲ ਕੀਤੀ ਅਤੇ ਬਜਟ ਪੱਖੀ ਸ਼ਹਿਰ, ਭਵਿੱਖ ਦੀ ਰਾਜਨੀਤੀ ਅਤੇ ਵੱਧ ਰਹੇ ਅਧਿਕਾਰਵਾਦ ਵਿਰੁੱਧ ਲੜਨ ਅਤੇ ਨਾ ਡਰਨ ਵਾਲੇ ਇੱਕ ਨੇਤਾ ਲਈ ਇੱਕ ਫਤਵਾ ਦਿੱਤਾ। ਇਸ ਸਭ ਦਰਮਿਆਨ ਜ਼ੋਹਰਾਨ ਮਮਦਾਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਵੱਲੋਂ ਗ੍ਰਿਫਤਾਰੀ ਅਤੇ ਨਾਗਰਿਕਤਾ ਖੋਹਣ ਦੀ ਧਮਕੀ ਤੇ ਸਖਤ ਪ੍ਰਤੀਕਿਰਿਆ ਦਿੱਤੀ। ਮਮਦਾਨੀ ਨੇ ਕਿਹਾ ਕਿ ਉਹ ਇਸ ਤਰ੍ਹਾਂ ਦੀਆਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈ ਅਤੇ trump ਦਾ ਇਹ ਰਵੱਈਆ ਲੋਕਤੰਤਰ ਤੇ ਸਿੱਧਾ ਹਮਲਾ ਹੈ। ਡੋਨਾਲਡ trump ਨੇ ਹਾਲ ਹੀ 'ਚ ਇੱਕ ਇਮੀਗ੍ਰੇਸ਼ਨ ਇਵੈਂਟ ਦੌਰਾਨ ਮਮਦਾਨੀ ਨੂੰ ਕਮਿਊਨਿਸਟ ਅਤੇ ਪਾਗਲ ਦੱਸਿਆ ਸੀ ਤੇ ਦਾਅਵਾ ਕੀਤਾ ਸੀ ਕਿ ਉਹ ਸੰਭਵ ਤੌਰ ਤੇ ਅਮਰੀਕਾ 'ਚ ਗੈਰਕਾਨੂੰਨੀ ਤੌਰ ਤੇ ਰਹਿ ਰਹੇ ਨੇ। ਦਰਅਸਲ trump ਨੇ ਧਮਕੀ ਦਿੱਤੀ ਕਿ ਜੇਕਰ ਮਮਦਾਨੀ ਨੇ U S immigration ਏਜੰਸੀ ਦੇ ਕੰਮ 'ਚ ਰੁਕਾਵਟ ਪਾਈ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਡਿਟੈਂਸ਼ਨ ਕੈਂਪ ਭੇਜ ਦਿੱਤਾ ਜਾਵੇਗਾ ਤੇ ਨਾਗਰਿਕਤਾ ਰੱਦ ਕਰ ਦਿੱਤੀ ਜਾਵੇਗੀ। ਜ਼ੋਹਰਾਨ ਮਮਦਾਨੀ ਭਾਰਤੀ ਮੂਲ ਦੇ ਅਮਰੀਕੀ ਨੇਤਾ ਨੇ, ਜੋ ਨਿਊਯਾਰਕ ਸਿਟੀ 'ਚ ਡੈਮੋਕ੍ਰੈਟਿਕ ਸੋਸ਼ਲਿਸਟ ਪਾਰਟੀ ਨਾਲ ਜੁੜੇ ਹੋਏ ਨੇ। ਉਹਨਾਂ ਨੇ ਸੱਤ ਸਾਲ ਪਹਿਲਾਂ ਅਮਰੀਕੀ ਨਾਗਰਿਕਤਾ ਪ੍ਰਾਪਤ ਕੀਤੀ ਸੀ ਤੇ ਵਰਤਮਾਨ 'ਚ ਸਮਾਜਿਕ ਨਿਆਂ, ਪ੍ਰਵਾਸੀ ਅਧਿਕਾਰਾਂ ਅਤੇ ਆਰਥਿਕ ਸਮਾਨਤਾ ਦੇ ਮੁੱਦਿਆਂ ਨੂੰ ਲੈ ਕੇ ਚਰਚਾ 'ਚ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ trump ਦੇ ਪ੍ਰਸ਼ਾਸਨ ਨੇ ਹਾਲ ਹੀ 'ਚ ਪ੍ਰਕਾਸ਼ਿਤ ਨਿਆਂ ਵਿਭਾਗ ਦੇ ਇੱਕ ਮੀਮੋ 'ਚ ਕੁਝ ਅਮਰੀਕੀ ਨਾਗਰਿਕਾਂ ਦੀ ਸਿਟੀਜ਼ਨਸ਼ਿਪ ਖੋਹਣ ਦੀਆਂ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ, ਜਿਸ ਵਿੱਚ ਸਰਕਾਰੀ ਵਕੀਲਾਂ ਨੂੰ ਅਪਰਾਧ ਕਰਨ ਵਾਲੇ ਨੈਚੁਰਲਾਈਜ਼ਡ ਨਾਗਰਿਕਾਂ ਦੀ ਅਮਰੀਕੀ ਨਾਗਰਿਕਤਾ ਖੋਹਣ ਤੇ ਤਰਜੀਹ ਦੇਣ ਦਾ ਨਿਰਦੇਸ਼ ਦਿੱਤਾ ਗਿਆ। ਹਾਲ ਹੀ 'ਚ ਜਾਰੀ ਮੀਮੋ ਮੁਤਾਬਕ ਵਿਭਾਗ ਦੇ ਵਕੀਲਾਂ ਨੂੰ ਕਿਸੇ ਵਿਅਕਤੀ ਦੀ ਵੀ ਅਮਰੀਕੀ ਨਾਗਰਿਕਤਾ ਨੂੰ ਰੱਦ ਕਰਨ ਲਈ ਸਿਵਲ ਕਾਰਵਾਈਆਂ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਇਜਾਜ਼ਤ ਮੁਤਾਬਕ ਜੇਕਰ ਕੋਈ ਵਿਅਕਤੀ ਗੈਰਕਾਨੂੰਨੀ ਤੌਰ ਤੇ ਨੈਚੁਰਲਾਈਜ਼ਡ ਨਾਗਰਿਕਤਾ ਪ੍ਰਾਪਤ ਕਰਦਾ ਹੈ ਜਾਂ ਕਿਸੇ ਭੌਤਿਕ ਤੱਥ ਨੂੰ ਲੁਕੋ ਕੇ ਜਾਣਬੁੱਝ ਕੇ ਗਲਤੀ ਕਰਕੇ ਨੈਚੁਰਲਾਈਜ਼ਡ ਨਾਗਰਿਕਤਾ ਹਾਸਲ ਕਰਦਾ ਹੈ ਤਾਂ ਉਸ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਕਦਮ ਨਾਲ ਅਨੁਮਾਨ ਮੁਤਾਬਕ ਪੱਚੀ ਮਿਲੀਅਨ ਯਾਨੀ ਕਿ ਢਾਈ ਕਰੋੜ ਦੇ ਕਰੀਬ ਅਮਰੀਕੀ ਨਾਗਰਿਕ ਲੋਕ ਪ੍ਰਭਾਵਿਤ ਹੋ ਸਕਦੇ ਨੇ, ਜੋ ਦੋ ਹਜ਼ਾਰ ਤੇਈ ਦੇ ਅੰਕੜਿਆਂ ਮੁਤਾਬਕ ਵਿਦੇਸ਼ਾਂ 'ਚ ਜਨਮ ਲੈਣ ਤੋਂ ਬਾਅਦ ਅਮਰੀਕਾ 'ਚ ਪ੍ਰਵਾਸ ਕਰ ਗਏ ਨੇ। ਇਹਨਾਂ ਨੂੰ ਅਮਰੀਕੀ ਨਾਗਰਿਕਤਾ ਤੋਂ ਵਾਂਝਾ ਕਰਨ ਲਈ ਦਸ ਵੱਖ-ਵੱਖ ਤਰਜੀਹੀ ਸ਼੍ਰੇਣੀਆਂ 'ਚ ਵੰਡਿਆ ਗਿਆ ਹੈ। ਮੀਮੋ ਮੁਤਾਬਕ ਸਿਵਲ ਕਾਰਵਾਈਆਂ ਦੇ ਅਧੀਨ ਦੋਸ਼ ਸਾਬਤ ਹੋਣ ਤੇ ਉਹ ਵਕੀਲ ਕਰਨ ਦੇ ਹੱਕਦਾਰ ਨਹੀਂ ਹੋਣਗੇ, ਜਿਵੇਂ ਕਿ ਹੋਰ ਅਪਰਾਧਿਕ ਮਾਮਲਿਆਂ 'ਚ ਇਹ ਹੁੰਦਾ ਹੈ। ਮੀਮੋ 'ਚ ਦਾਅਵਾ ਕੀਤਾ ਗਿਆ ਕਿ ਅਜਿਹੇ ਯਤਨ ਉਹਨਾਂ ਲੋਕਾਂ ਤੇ ਕੇਂਦਰਿਤ ਹੋਣਗੇ ਜੋ ਯੁੱਧ ਅਪਰਾਧਾਂ, ਗੈਰ ਨਿਆਇਕ ਹੱਤਿਆਵਾਂ ਜਾਂ ਹੋਰ ਗੰਭੀਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਨੈਚੁਰਲਾਈਜ਼ਡ ਅਪਰਾਧੀ, ਗੈਂਗ ਮੈਂਬਰ ਜਾਂ ਅਸਲ 'ਚ ਅਪਰਾਧਾਂ ਦੇ ਦੋਸ਼ੀ ਠਹਿਰਾਏ ਗਏ ਨੇ, ਜੋ ਅਮਰੀਕਾ ਲਈ ਲਗਾਤਾਰ ਖਤਰਾ ਪੈਦਾ ਕਰਦੇ ਨੇ। ਇਸ ਵਿੱਚ ਉਹ ਲੋਕ ਵੀ ਸ਼ਾਮਲ ਹੋਣਗੇ ਜਿਨ੍ਹਾਂ ਉੱਤੇ ਇਮੀਗ੍ਰੇਸ਼ਨ ਫਾਰਮਾਂ 'ਚ ਝੂਠ ਬੋਲਣ, ਅਮਰੀਕਾ ਜਾਂ ਨਿੱਜੀ ਵਿਅਕਤੀਆਂ ਵਿਰੁੱਧ ਵਿੱਤੀ ਧੋਖਾਧੜੀ ਜਾਂ ਡਾਕਟਰੀ ਧੋਖਾਧੜੀ ਦੇ ਮਾਮਲੇ ਸ਼ਾਮਲ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੂਜਾ ਅਸਥਾਨਾਂ ਅਤੇ ਸਕੂਲਾਂ ਦੇ ਬਾਹਰ ਧਰਨੇ ਵਿਰੁੱਧ ਨਵੇਂ ਕਨੂੰਨ, ਮੰਤਰੀ ਸੇਨ ਫਰੇਜ਼ਰ ਨੇ ਕਿਹਾ ਲਿਬਰਲ ਸਰਕਾਰ ਨਵੇਂ ਅਪਰਾਧਿਕ ਪ੍ਰਬੰਧਾਂ ਦੀਆਂ ਯੋਜਨਾਵਾਂ ਨਾਲ ਅੱਗੇ ਵਧੇਗੀ। ਪੋਸਟ ਗ੍ਰੈਜੂਏਟ Work Permit ਲਈ ਕੋਰਸ ਸੂਚੀ ਅਪਡੇਟ, ਸੂਚੀ 'ਚ ਖੇਤੀਬਾੜੀ, ਸਿਹਤ, ਤਕਨਾਲੋਜੀ, ਟਰਾਂਸਪੋਰਟ ਵਰਗੇ ਖੇਤਰ। ਅਪ੍ਰੈਲ ਦੌਰਾਨ Canada ਦੀ ਜੀਡੀਪੀ 'ਚ ਨਿਘਾਰ, ਨਿਰਮਾਣ ਸੈਕਟਰ 'ਚ ਦਰਜ ਕੀਤੀ ਗਈ ਗਿਰਾਵਟ। ਲਿਟਨ ਨੇੜੇ ਜੰਗਲੀ ਅੱਗ ਕਾਰਨ ਬਲੂ ਸਕਾਈ ਕੰਟਰੀ 'ਚ ਸਥਾਨਕ ਐਮਰਜੈਂਸੀ ਦਾ ਐਲਾਨ, ਸਪੈਂਸਰ ਰੋਡ ਸਾਊਥ ਤੇ ਮੌਜੂਦ ਦੋ ਪ੍ਰਾਪਰਟੀਆਂ ਲਈ ਤੁਰੰਤ ਇਵੈਕੂਏਸ਼ਨ ਆਰਡਰ ਜਾਰੀ। ਇਸ ਦੇ ਨਾਲ ਹੀ ਆਪਣੇ Jasvir ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.